ਮਜੀਠੀਆ ਦੇ ਹੱਕ ਦੇ ਵਿੱਚ ਅਕਾਲੀ ਦਲ ਵਾਲੇ ਸਾਰੇ ਮੋਹਾਲੀ ਪਹੁੰਚ ਰਹੇ ਨੇ ਅਤੇ ਮੋਹਾਲੀ ਦੇ ਵਿੱਚ ਅਤੇ ਵੱਖ-ਵੱਖ ਜਗ੍ਹਾ ਦੇ ਉੱਤੇ ਜਿਹੜੇ ਇਹਨਾਂ ਦੇ ਲੀਡਰ ਨੇ, ਉਹਨਾਂ ਨੂੰ ਰੋਕਣ ਦੇ ਲਈ ਜਿਹੜੀ ਪੁਲਿਸ ਆ, ਉਹ ਪੱਬਾਂ ਭਾਰ ਹੋਈ ਵੀ ਆ ਤੇ 4 ਵਜੇ ਤੋਂ ਲੈ ਕੇ ਛਾਪੇਮਾਰੀ ਹੋ ਰਹੀ ਆ ਤੇ ਪੁਲਿਸ ਵੱਲੋਂ ਜਿਹੜੇ ਇਹ ਵੱਡੇ ਲੀਡਰ ਨੇ ਅਕਾਲੀ ਦਲ ਦੇ, ਉਹਨਾਂ ਦੇ ਘਰਾਂ ਦੇ ਵਿੱਚ ਛਾਪੇਮਾਰੀ ਕੀਤੀ ਜਾ ਰਹੀ ਆ ਤੇ ਅਕਾਲੀ ਦਲ ਦੇ ਲੀਡਰਾਂ ਨੂੰ ਡਿਟੇਨ ਕੀਤਾ ਜਾ ਰਿਹਾ ਤੇ ਪੂਰੀ ਜ਼ੋਰ ਲਾਇਆ ਜਾ ਰਿਹਾ ਕਿ ਜਿਹੜਾ ਅਕਾਲੀ ਦਲ ਹੈ ਉਹ ਮੋਹਾਲੀ ਨਾ ਆਵੇ ਅਤੇ ਸੁਖਬੀਰ ਬਾਦਲ ਵੱਲੋਂ ਜਿਹੜੀ ਕਾਲ ਦਿੱਤੀ ਗਈ ਸੀ ਮੋਹਾਲੀ ਪਹੁੰਚਣ ਦੀ, ਉਸ ਨੂੰ ਫੇਲ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਕੀ ਕਹਿਣਾ ਅਕਾਲੀ ਦਲ ਵਾਲੇ ਆਗੂਆਂ ਦਾ, ਉਹ ਤੁਹਾਨੂੰ ਦਿਖਾਉਂਦੇ ਹਾਂ।
ਜੋ ਪਿਛਲੇ ਦਿਨੀਂ ਸਰਦਾਰ ਬਿਕਰਮ ਸਿੰਘ ਮਜੀਠੀਆ ਨੂੰ ਇੱਕ ਨਜਾਇਜ਼ ਪਰਚਾ ਦੇ ਕੇ ਅੰਦਰ ਕੀਤਾ, ਉਹਦੇ ਰੋਸ ਵਜੋਂ ਅੱਜ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਜੋ ਸਮੁੱਚੇ ਪੰਜਾਬ ਦੇ ਵਿੱਚੋਂ ਅਕਾਲੀ ਵਰਕਰਾਂ ਨੂੰ ਉੱਥੇ ਰੋਸ ਵਜੋਂ ਜਿਹੜਾ ਅੱਜ ਇਕੱਠ ਹੋਣਾ ਸੀ ਚੰਡੀਗੜ੍ਹ ਦੇ ਵਿੱਚ ਮੁਹਾਲੀ 'ਚ ਅੰਬ ਸਾਹਿਬ ਗੁਰਦੁਆਰੇ। ਵੇਖੋ, ਪੰਜਾਬ ਸਰਕਾਰ ਦੀ ਕਿੱਡੀ ਵੱਡੀ ਨਲਾਇਕੀ ਤੇ ਕਿੱਡੀ ਵੱਡੀ ਬੁਖਲਾਹਟ ਜਿਹੜੀ ਸਾਹਮਣੇ ਆਈ ਆ ਕਿ ਚੱਪੇ ਚੱਪੇ ਦੇ ਉੱਤੇ ਨਾਕੇ ਲਾਤੇ ਆ, ਅਕਾਲੀ ਵਰਕਰਾਂ ਦੇ ਘਰਾਂ ਦੇ ਬਾਹਰ ਪੁਲਿਸ ਬਹਾਤੀ ਆ, ਬਿਆਸ ਪੁਲ ਨੂੰ, ਦਬੁਰਜੀ ਪੁਲ ਨੂੰ ਅੰਮ੍ਰਿਤਸਰ ਛਾਉਣੀ ਦੇ ਰੂਪ ਦੇ ਵਿੱਚ ਬਦਲ ਦਿੱਤਾ ਗਿਆ। ਮੇਰੇ ਨਾਲ ਵਡਾਲੀ ਬੈਠਾ, ਇਹਦੇ ਘਰ ਸਵੇਰੇ 4 ਵਜੇ ਦੀ ਫੋਰਸ ਬਹਾਈ ਆ। ਸਾਡੇ ਬੂਹਿਆਂ ਅੱਗੇ ਜਿਹੜੇ ਆ ਉਹ ਮੁਲਾਜ਼ਮ ਜਿਹੜੇ ਇਹਨਾਂ ਨੇ ਲਾ ਦਿੱਤੇ ਆ। ਵੇਖੋ ਭਗਵੰਤ ਮਾਨ ਜੀ, ਇਸ ਤਰ੍ਹਾਂ ਅਕਾਲੀ ਵਰਕਰਾਂ ਨੂੰ ਡਰਿਆ ਡਰਾਇਆ ਉਹਨਾਂ ਨੇ ਡਰਨਾ ਨਹੀਂ ਜੋ ਤੁਹਾਡੇ ਕੋਲੋਂ, ਕਿਉਂਕਿ ਤੁਸੀਂ ਅੱਜ ਉਹ ਦਿਨ ਯਾਦ ਕਰਾਤਾ ਜਦੋਂ ਐਮਰਜੈਂਸੀ ਲੱਗੀ ਸੀ। ਅੱਜ ਤੁਸੀਂ ਪੰਜਾਬ 'ਚ ਫੇਰ ਉਹ ਮਾਹੌਲ ਪੈਦਾ ਕਰਤਾ ਜਦੋਂ ਐਮਰਜੈਂਸੀ ਵਾਲੇ ਦਿਨ ਚੇਤੇ ਕਰਾਤੇ ਆ। ਵੇਖੋ, ਇਸ ਤਰ੍ਹਾਂ ਕੁਝ ਨਹੀਂ ਹੋਣਾ। ਇਹ ਤੁਸੀਂ ਜਿੰਨਾ ਮਰਜ਼ੀ ਧੱਕਾ ਕਰ ਲਓ, ਇਹ ਉਹ ਸ਼੍ਰੋਮਣੀ ਅਕਾਲੀ ਦਲ ਆ ਜਿਹਨੇ 17-17 ਸਾਲ, 10-10 ਸਾਲ ਜਿਨ੍ਹਾਂ ਦੇ ਬਜ਼ੁਰਗਾਂ ਨੇ ਜੇਲ੍ਹਾਂ ਕੱਟ ਕੇ ਸ਼੍ਰੋਮਣੀ ਅਕਾਲੀ ਦਲ ਜਿਹੜਾ ਹੈ ਹੋਂਦ 'ਚ ਆਇਆ। ਇਸ ਕਰਕੇ ਮੈਂ ਸਖਤ ਸ਼ਬਦਾਂ ਦੇ ਵਿੱਚ ਨਿੰਦਿਆ ਕਰਦਾ ਕਿ ਇਸ ਤਰ੍ਹਾਂ ਜਿਹੜਾ ਸਰਕਾਰ ਨੇ ਅੱਜ ਆਪਣੀ ਬੁਖਲਾਹਟ ਦਾ ਜਿਹੜਾ ਪ੍ਰਦਰਸ਼ਨ ਕੀਤਾ ਆ, ਤੇ ਬਹੁਤ ਹੀ ਇੱਕ ਘਟੀਆ ਤੇ ਨੀਚ ਕੰਮ ਕੀਤਾ। ਫੇਰ ਵੀ ਸਾਡੇ ਜਿਹੜੇ ਵਰਕਰ ਆ ਜਜ਼ਬਾਤੀ, ਸਾਰੇ ਅੱਜ ਉੱਥੇ ਜਿਹੜੇ ਆ ਉਹ ਹੁੰਮਹੁਮਾ ਕੇ ਪਹੁੰਚ ਰਹੇ ਆ। ਅਸੀਂ ਵੀ ਆ ਚੰਦ ਮਿੰਟਾਂ ਦੇ ਵਿੱਚ ਉੱਥੇ ਪਹੁੰਚਣ ਵਾਲੇ ਆ। ਜਿੱਥੇ ਜਿੱਥੇ ਮੇਰੇ ਵੀਰ ਜਿਨ੍ਹਾਂ ਨੂੰ ਰਸਤਿਆਂ ਦੇ ਵਿੱਚ ਡੱਕਿਆ ਜਾ ਰਿਹਾ, ਉਹ ਜਿੱਥੇ ਜਿੱਥੇ ਵੀ ਉਹਨਾਂ ਨੂੰ ਆਪਣੇ ਪੁਲਾਂ ਦੇ ਉੱਤੇ ਬਹਿ ਕੇ ਉੱਥੇ ਸਰਕਾਰ ਦਾ ਪਿੱਟ ਸਿਆਪਾ ਕਰੋ, ਤੇ ਜਿਹੜੇ ਵੀਰ ਉੱਥੇ ਪਹੁੰਚ ਗਏ ਨੇ ਜਾਂ ਪਹੁੰਚ ਰਹੇ, ਉਹ ਤਗੜੇ ਹੋ ਕੇ ਉੱਥੇ ਪਹੁੰਚੋ। ਜੋ ਪਿਛਲੇ ਦਿਨੀਂ ਸਰਦਾਰ ਬਿਕਰਮ ਸਿੰਘ ਮਜੀਠੀਆ ਨੂੰ ਇੱਕ ਨਜਾਇਜ਼ ਪਰਚਾ ਦੇ ਕੇ ਅੰਦਰ ਕੀਤਾ, ਉਹਦੇ ਰੋਸ ਵਜੋਂ ਅੱਜ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਜੋ ਸਮੁੱਚੇ ਪੰਜਾਬ ਦੇ ਵਿੱਚੋਂ ਅਕਾਲੀ ਵਰਕਰਾਂ ਨੂੰ ਉੱਥੇ ਰੋਸ ਵਜੋਂ ਜਿਹੜਾ ਅੱਜ ਇਕੱਠ ਹੋਣਾ ਸੀ ਚੰਡੀਗੜ੍ਹ ਦੇ ਵਿੱਚ ਮੁਹਾਲੀ 'ਚ ਅੰਬ ਸਾਹਿਬ ਗੁਰਦੁਆਰੇ। ਵੇਖੋ, ਪੰਜਾਬ ਸਰਕਾਰ ਦੀ ਕਿੱਡੀ ਵੱਡੀ ਨਲਾਇਕੀ ਤੇ ਕਿੱਡੀ ਵੱਡੀ ਬੁਖਲਾਹਟ ਜਿਹੜੀ ਸਾਹਮਣੇ ਆਈ ਆ ਕਿ ਚੱਪੇ ਚੱਪੇ ਦੇ ਉੱਤੇ ਨਾਕੇ ਲਾਤੇ ਆ, ਅਕਾਲੀ ਵਰਕਰਾਂ ਦੇ ਘਰਾਂ ਦੇ ਬਾਹਰ ਪੁਲਿਸ ਬਹਾਤੀ ਆ, ਬਿਆਸ ਪੁਲ ਨੂੰ, ਦਬੁਰਜੀ ਪੁਲ ਨੂੰ ਅੰਮ੍ਰਿਤਸਰ ਛਾਉਣੀ ਦੇ ਰੂਪ ਦੇ ਵਿੱਚ ਬਦਲ ਦਿੱਤਾ ਗਿਆ। ਮੇਰੇ ਨਾਲ ਵਡਾਲੀ ਬੈਠਾ, ਇਹਦੇ ਘਰ ਸਵੇਰੇ 4 ਵਜੇ ਦੀ ਫੋਰਸ ਬਹਾਈ ਆ। ਸਾਡੇ ਬੂਹਿਆਂ ਅੱਗੇ ਜਿਹੜੇ